ਅੱਜ ਅਸੀਂ ਆਪ ਜੀ ਨੂੰ ਇੱਕ ਪਿੰਡ ਵਿੱਚ ਲੈ ਕੇ ਚੱਲਾਂਗੇ ਜੀ, ਜਿਸ ਪਿੰਡ ਦਾ ਨਾਮ ਹੈ ਦੇਵੇ ਗਾਉਂ, ਔਰ ਉੱਥੇ ਪੁਰਾਤਨ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਜੀ, ਜੋ ਬੜੇ ਸਮੇਂ ਤੋਂ ਇਸ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਸੀ। ਇੱਥੇ ਦੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੇ ਸੀ, ਰੱਬ ਜਾਣ ਕੇ ਮੰਨਦੇ ਸੀ, ਪਰ ਇਹ ਨਹੀਂ ਸੀ ਪਤਾ ਇਹਦੇ ਅੰਦਰ ਲਿਖਿਆ ਹੋਇਆ ਕੀ ਹੈ।
कम से कम तीन सौ चार सौ साल से ग्रंथ कहाँ था तुम्हारा, खोली में कहाँ था, सब बताता मैं आपको। ठीक।
ਅਸੀਂ ਜਾ ਰਹੇ ਹਾਂ ਜੀ ਮਹਾਰਾਸ਼ਟਰ ਵਿੱਚ ਔਰੰਗਾਬਾਦ। ਔਰੰਗਾਬਾਦ ਤੋਂ ਅਜੰਤਾ ਅਲੋਰਾ ਦੀਆਂ ਗੁਫਾਵਾਂ ਪੈਂਦੀਆਂ ਨੇ। ਅਜੰਤਾ ਐਲੋਰਾ ਦੀਆਂ ਗੁਫਾਵਾਂ ਤੋਂ ਤਕਰੀਬਨ ਇੱਕੀ ਕਿਲੋਮੀਟਰ ਤੇ ਇਹ ਪਿੰਡ ਆ ਜਾਂਦਾ ਜੀ ਦੇਬੇ ਗਾਉਂ। ਦੇਬੇ ਗਾਉਂ ਪਿੰਡ ਪਹੁੰਚਦੇ ਹੋਏ ਹੀ ਸਾਨੂੰ ਇੱਥੇ ਬਾਪੂ ਜੀ ਮਿਲਦੇ ਨੇ ਔਰ ਇਹਨਾਂ ਨਾਲ ਸਾਡੀਆਂ ਗੱਲਾਂ ਹੁੰਦੀਆਂ ਨੇ। ਇਹਨਾਂ ਦਾ ਨਾਮ ਇਹਨਾਂ ਤੋਂ ਪੁੱਛਦੇ ਹਾਂ ਜੀ। ਕੀ ਨਾਮ ਆ ਜੀ ਤੁਹਾਡਾ?
राव साहेब देवराव गायकवाड़।
हम ही गुरुद्वारा जाए तो गुरुद्वारा कुठे?
गांव में, गांव में।
गांव में गुरुद्वारा।
हाँ।
गांव का नाम क्या है?
Debhegaon.
देबे गांव।
हाँ।
देबे गांव में ये ग्रंथ कैसे था?
ये जो हमारा ढवलेश्वर मंदिर था, वो खोली में ये ग्रंथ था भला क्या बहुत दिन से।
हाँ।
बाद में हमारे गांव में एक बहुत शिकवा आदमी था, उन्हें वो पढ़ा, बोले ये तो अपना नहीं है, ये तुम्हारे लोगों का है।
हम्म। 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 ग्रंथ को सिर पे रख के पूरे गांव में भी लेके जाते थे।
हाँ।
ਜੀ ਇਹ ਪਿੰਡ ਆ ਗਿਆ ਜੀ। ਅਹ ਇਸ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਜੀ, ਔਰ ਐਦਾਂ ਦੇ ਪਿੰਡ ਨੇ ਜਿੱਥੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਮੌਜੂਦ ਨੇ, ਤੇ ਅਸੀਂ ਉਸ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜੀ ਆਪ ਜੀ ਨੂੰ। ਇਹ ਘਰ ਹੈ ਆਪਕਾ?
हाँ, ये घर है।
ਇਹ ਘਰ ਹੈ ਆਪਕਾ, ਠੀਕ।
आपको मैं सब बताता, चलो।
ठीक। ऐसे हो, ठीक हो?
हाँ।
हो। ये पुराने देखो, पुराने दरवाजे।
हाँ, पुराने।
ये कि- ये गांव कितने साल से पुराना है?
ये ये हाँ, जान दो सीधा।
हाँ, पाँच सौ साल पुराना होगा। आप सीधा।
हम्म। तो ये हनुमान मंदिर है।
ठीक, पुराना।
हाँ, ये शनि मंदिर है।
ठीक, शनि मंदिर।
हाँ, ये स्कूल है।
हम्म।
जान दो।
ये मंदिर हमारा है,
ਅੱਛਾ, ਪਹਿਲੇ ਜੋ ਇਹ ਗ੍ਰੰਥ ਹੈ ਇਸ ਮੰਦਿਰ ਵਿੱਚ ਥਾ।
यहाँ था।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਔਰੰਗਾਬਾਦ ਤੋਂ ਤੀਹ ਚਾਲੀ ਕਿਲੋਮੀਟਰ ਤੇ ਅਸੀਂ ਪਹੁੰਚੇ ਹਾਂ ਜੀ ਦੇਬੇ ਗਾਉਂ ਪਿੰਡ ਦੇ ਵਿੱਚ, ਜਿਸ ਦੇਬੇ ਗਾਉਂ ਪਿੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਪਿੰਡ ਬੜਾ ਪਛੜਿਆ ਹੋਇਆ ਪਿੰਡ ਹੈ, ਬੜੇ ਪੁਰਾਣੇ ਇਹਦੇ ਵਿੱਚ ਘਰ ਨੇ।
हाँ,
ਸਾਨੂੰ ਬਾਪੂ ਜੀ ਮਿਲੇ, ਗੱਡੀ ਦੇ ਵਿੱਚ ਮਿਲੇ ਤੇ ਅੱਜ ਤੋਂ ਪੰਜ ਸਾਲ ਪਹਿਲਾਂ ਪਤਾ ਲੱਗਿਆ ਸੀ ਕਿ ਇਸ ਮੰਦਿਰ ਦੇ ਵਿੱਚ ਅਹ ਇਹ ਮੰਦਿਰ ਹੈ, ਬੜਾ ਪੁਰਾਤਨ ਮੰਦਿਰ ਹੈ। ਇਸ ਮੰਦਿਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੀ
ये नीचे है, ये लगेगा सिर पे।
ਤੇ ਇਹ ਮੰਦਿਰ ਹੈ ਜੀ। ਅਸੀਂ ਆਪ ਜੀ ਨੂੰ ਇਹ ਜਗ੍ਹਾ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਆਏ ਸੀ ਉਸ ਜਗ੍ਹਾ ਤੇ ਪਹੁੰਚੇ ਹਾਂ ਜੀ। ਆਰਤੀ ਹੋ ਰਹੀ ਹੈ, ਤੁਸੀਂ ਆਰਤੀ ਦਾ ਆਨੰਦ ਮਾਣੋ ਜੀ।
राजा
ਔਰ ਬਹੁਤ ਐਸੇ ਨਗਰ ਨੇ ਜਿਨ੍ਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨੇ। ਬਹੁਤ ਵੱਡਾ ਪ੍ਰਚਾਰ ਸਿੱਖੀ ਦਾ ਹੋਇਆ ਪਰ ਸਾਡੇ ਕੋਲੋਂ ਨਹੀਂ ਪਹੁੰਚਿਆ ਗਿਆ। ਅਸੀਂ ਰਾਤ ਨੂੰ ਪਹੁੰਚੇ ਹਾਂ ਜੀ ਪੂਰੇ ਪਰਿਵਾਰ ਦੇ ਨਾਲ ਇਸ ਪਿੰਡ ਦੇ ਵਿੱਚ, ਆਪ ਜੀ ਤੱਕ ਇਤਿਹਾਸ ਲੈ ਕੇ ਆਉਣ ਦੇ ਲਈ, ਆਪ ਜੀ ਤੱਕ ਗੁਰਮਤਿ ਦੀਆਂ ਜੁੜੀਆਂ ਹੋਈਆਂ ਸਾਂਝਾਂ ਲੈ ਕੇ ਆਉਣ ਦੇ ਲਈ, ਆਪ ਜੀ ਦੇ ਨਾਲ ਸਿੱਖੀ ਦੇ ਨਾਲ ਗੂੜਾ ਪਿਆਰ ਦੇ ਰਿਸ਼ਤੇ ਲੈ ਕੇ ਪਹੁੰਚੇ ਹਾਂ ਜੀ ਉਹਨਾਂ ਪਿੰਡਾਂ ਵਿੱਚ ਜਿਹੜੇ ਪਿੰਡਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨੇ ਔਰ ਪੰਜਾਬ ਤੋਂ ਬਹੁਤ ਹੀ ਦੂਰ ਪਿੰਡ ਨੇ, ਟੁੱਟੇ ਹੋਏ ਨੇ ਪਰ ਜੁੜੇ ਹੋਏ ਨੇ ਕਿਤੇ ਨਾ ਕਿਤੇ ਉਸ ਇੱਕ ਓੰਕਾਰ ਦੇ ਨਾਲ।
ये समझो कम से कम तीन सौ चार सौ साल से ग्रंथ कहाँ था तुम्हारा, खोली में कहाँ था।
ਔਰ ਉਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਦਰਸ਼ਨ ਕਰਦੇ ਹਾਂ ਜੀ। ਸੋ ਸੰਗਤ ਸਾਹਿਬ ਜੀ, ਇਹ ਦਰਸ਼ਨ ਕਰੋ ਜੀ। ਇੱਥੇ ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਦੇ ਹਾਂ ਤਾਂ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ ਚੌਪਈ ਮੋਤੀ ਤਾ ਮੰਦਰ ਹੁਸਰੈ ਰਤਨੀ ਤਾ ਹੋਏ ਜੜਾਊ ਕਸਤੂਰ ਕੰਗੂ ਅਗਰ ਚੰਦਨ ਲੀਪ ਆਵੈ ਚਾਉ ਮਤ ਦੇਖ ਭੂਲਾ ਵਿਸਰੈ ਤੇਰੇ ਚਿੱਤ ਨਾ ਆਵੈ ਨਾਉ। ਸਤ
ਇੱਥੇ ਵੀ ਲਾਈਆਂ ਹੋਈਆਂ।
ਨਾਮ waheguru, ਸਤਿਨਾਮ Waheguru.
ਇਹ ਵੀ ਰੋਜ਼ ਦਾ ਬਣਾਇਆ।
ਰਾਗਮਾਲਾ ਵੀ ਇਹਦੇ ਵਿੱਚ ਦਰਜ ਹੈ ਜੀ। ਰਾਗ ਇੱਕ ਸੰਗ ਪੰਚ ਬਨੰਗਨ ਸੰਗ ਲਾਪੇ ਆਠੋਂ ਨੰਦਨ ਪ੍ਰਥਮ ਰਾਗ ਭੈਰਵ ਕਰੀ ਪੰਚ ਰਾਗਨੀ ਸੰਗ ਉਚਰੀ ਪ੍ਰਥਮ ਭੈਰਵੀ ਬਿਲਾਵਲੀ ਪੁੰਨਿਆ ਕੀ ਗਾਵੇ ਬੰਗਲੀ ਪੁਨਸ ਲੇਖੀ ਕੀ ਪਈ ਵਾਰੀ ਇਹ ਭੈਰੋਂ ਕੀ ਪੰਚੋ ਨਾਰੀ। ਔਰ ਬਿਲਕੁਲ ਐਂਡ ਦੇ ਉੱਤੇ ਸਿਆਹੀ ਦੀ ਵਿਧੀ ਲਿਖੀ ਹੋਈ ਹੈ ਜੀ। ਤੇ ਗੂੰਦ ਕਤੀਰੇ ਕਾ ਇੱਕ ਰੱਤੀ, ਲਾਜਵਰਦਾ ਇੱਕ ਰੱਤੀ, ਸੋਇਨਾ ਬੀਜੇ ਸਾਰ ਕਾ ਪਾਣੀ, ਤਾਂਬੇ ਕਾ ਭਾਂਡਾ, ਨਿੰਮ ਕੀ ਲੱਕੜੀ, ਦੁਰਕਾ ਕੱਜਲ, ਦਿਨ ਵੀਹ ਘਸਣੀ, ਰਵਾਲ ਰੱਖਣੀ, ਵੀਹ ਦਿਨ ਘਸਾ ਕੇ। ਜਿਵੇਂ ਬਾਕੀ ਮਹਾਰਾਜ ਦੇ ਸਰੂਪ ਨੇ ਉਹਨਾਂ ਦੇ ਉੱਤੇ ਵੀ ਇਹੀ ਲਿਖਿਆ ਹੁੰਦਾ ਹੈ ਜੀ। ਤੇ ਸੇਮ ਉਸੇ ਪੈਟਰਨ ਦੇ ਨਾਲ, ਉਸੇ ਸਿਆਹੀ ਦੇ ਨਾਲ ਇਸ ਗ੍ਰੰਥ ਨੂੰ ਵੀ ਤਿਆਰ ਕੀਤਾ ਗਿਆ, ਲਿਖਿਆ ਗਿਆ ਜੀ, ਜਿਹੜੇ ਪਹਿਲਾ ਗ੍ਰੰਥ ਸਾਹਿਬ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਵਾਰੀ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜੋ ਤਿੰਨ ਸੌ ਸਾਲ ਤੋਂ ਪੁਰਾਣਾ ਦੱਸਿਆ ਜਾਂਦਾ ਹੈ, ਆਪਣੇ ਦੇਵੇਗਾਉਂ ਗੁਰ- ਗੁਰਦੁਆਰਾ ਬਣੇ ਵਾਲਾ ਹੈ। ਇਹ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਮਿਲਿਆ ਹੈ, ਇਹ ਸਾਨੂੰ ਇੱਕ ਮੱਠ ਦੇ ਵਿੱਚੋਂ ਮਿਲਿਆ ਹੈ। ਇਸ ਮੱਠ ਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਬੁੱਕਸ ਵਗੈਰਾ ਕਿਤਾਬਾਂ ਪਏ ਸੀ, ਉਹਨਾਂ ਨੂੰ ਪਤਾ ਨਹੀਂ ਚੱਲਦਾ ਸੀਗਾ ਕਿ ਇਹ ਕੌਣ ਸੀ ਭਾਸ਼ਾ ਲਿਖੇ ਵਾਲੀ ਹੈ। ਫਿਰ ਉਹ ਕਿਸੇ ਨੇ ਆਪਣੇ ਜਾਣ ਪਛਾਣ ਹੋਣ ਕਰਕੇ ਪਤਾ ਚੱਲਿਆ ਕਿ ਇਹ ਗੁਰੂ ਗ੍ਰੰਥ ਸਾਹਿਬ ਹੈ। ਫਿਰ ਉਹ ਗੁਰੂ ਗ੍ਰੰਥ ਸਾਹਿਬ ਦੀ ਆ ਕੇ ਦੇਖਿਆ, ਦੇਖਣ ਤੋਂ ਬਾਅਦ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ। ਪ੍ਰਕਾਸ਼ ਕਰਨ ਤੋਂ ਬਾਅਦ ਗਾਂਵ ਵਾਲਿਆਂ ਨੂੰ ਬਹੁਤ ਬੋਲਿਆ ਕਿ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹਿਆ ਸੰਗਤਾਂ ਨੇ ਔਰੰਗਾਬਾਦ। ਗਾਂਵ ਵਾਲਿਆਂ ਨੇ ਬੋਲਿਆ ਕਿ ਜੋ ਗੁਰੂ ਸਾਹਿਬ ਦਾ ਸਰੂਪ ਹੈ ਇਹ ਅਸੀਂ ਇੱਥੇ ਰੱਖਾਂਗੇ, ਤੁਸੀਂ ਇੱਥੇ ਗੁਰਦੁਆਰਾ ਸਾਹਿਬ ਬਣਾਓ ਚਾਹੇ ਕਿਸ ਤਰ੍ਹਾਂ ਵੀ ਕਰੋ। ਤੇ ਫਿਰ ਉਹ ਇਹ ਜੋ ਜਗ੍ਹਾ ਹੈ, ਉਸ ਸਮੇਂ ਮੌਜੂਦਾ ਸਰਪੰਚ ਦੀਪਕ ਨਾਨਾ, ਉਹਨਾਂ ਨੇ ਇਹ ਜਗ੍ਹਾ ਫ੍ਰੀ ਦਿੱਤੀ ਸੀ ਫਿਰ ਗਾਂਵ ਗਾਂਵ ਵਾਲਿਆਂ ਨੇ ਗੁਰਦੁਆਰਾ ਬਣਾਉਣ ਵਾਸਤੇ, ਤੇ ਉਸ ਹਿਸਾਬ ਨਾਲ ਇਹ ਗੁਰਦੁਆਰਾ ਸਾਹਿਬ ਬਣਿਆ।
ਅੱਛਾ ਜੀ, ਨਹੀਂ ਪਿੰਡ ਦੇ ਵਿੱਚ ਕਿੱਦਾਂ ਆਏ ਨੇ ਵੀ ਉਦਾਸੀ ਲੈ ਕੇ ਆਏ ਜੀ?
ਨਹੀਂ, ਕੋਈ ਨਹੀਂ ਬੋਲ ਸਕਦੇ। ਜਿਸ ਤਰ੍ਹਾਂ ਮੰਨ ਲਓ ਹੁਣ ਕੋਈ ਗੁਰੂ ਨਾਨਕ ਸਾਹਿਬ ਜੀ ਵੀ ਨਾਨਕ ਝੀਰੇ ਸਾਹਿਬ ਗਏ, ਉਹ ਵੀ ਹੋ ਸਕਦਾ ਇੱਥੇ ਆਏ ਹੋਣ।
ਹੂੰ
ਗੁਰੂ ਗੋਬਿੰਦ ਸਿੰਘ ਜੀ ਨੰਦੇੜ ਸਾਹਿਬ ਆਏ, ਹੋ ਸਕਦਾ ਉਹ ਵੀ ਆਏ ਹੋਣ ਇੱਥੇ।
ਹੂੰ
ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਸਾਹਿਬ ਸੁਣਿਆ ਸੀ ਗਿਆਨੀ ਸ਼ੇਰ ਸਿੰਘ ਜੀ ਆਏ ਸੀ ਇੱਥੇ।
ਹੂੰ
ਉਹਨਾਂ ਬੋਲਿਆ ਕਿ ਜਦੋਂ ਗੁਰੂ ਸਾਹਿਬ ਜਾਂਦੇ ਸੀ ਕਿਤੇ ਪੜਾਅ ਕਰਦੇ ਸੀ ਤੇ ਉਹ ਸਰੂਪ ਲਿਖਣ ਵਾਸਤੇ ਸਿੰਘਾਂ ਨੂੰ ਬੋਲਦੇ ਸੀ, ਤੇ ਹੋ ਸਕਦਾ ਗੁਰੂ ਸਾਹਿਬ ਦੇ ਚਰਨ ਪਏ ਹੋਣ ਇੱਥੇ।
ਹੂੰ ਹੂੰ।
ਇਹ ਤੇ ਗੁਰੂ ਸਾਹਿਬ ਹੀ ਜਾਣਦੇ ਹੁੰਦੇ, ਇਹ ਨਹੀਂ ਕਹਿ ਸਕਦੇ।
ਇਹ ਕਨਫਰਮ ਨਹੀਂ ਕਹਿ ਸਕਦੇ, ਪਰ ਇੱਥੇ ਮੱਠ ਦੇ ਵਿੱਚ ਜਿਹੜਾ ਸਾਹਮਣੇ ਮੰਦਿਰ ਹੈ, ਇੱਥੇ ਇੱਥੇ ਸੀ ਮੰਦਿਰ।
ਹਾਂਜੀ, ਸਾਹਮਣੇ ਮੰਦਿਰ ਹੈ, ਇੱਥੇ ਸੀਗਾ ਜੀ।
ਠੀਕ ਹੈ ਜੀ, ਵਾਹਿਗੁਰੂ ਜੀ। ਔਰ ਸੁਣਦੇ ਹਾਂ ਜੀ ਇਹਨਾਂ ਲੋਕਾਂ ਤੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਕਦੋਂ ਤੇ ਸਨ। अच्छे हो, इधर भी दर्शन दर्शन करते हैं।
हाँ, दर्शन।
आपको गांव वाले क्या बताते थे ग्रंथ साहिब के बारे में?
बहुत अच्छा बात है।
बहुत अच्छा है मंदिर।
तीन तीन साल इधर था।
क्या क्या तीन सौ साल इधर था।
इधर था, अच्छी बात है।
तो मुझे इधर मिल गया है हमारे मठ में, वो मुझे अच्छा मिला वो, क्योंकि
सापड मठ में
तीन सौ साल इधर था वो
उनका
तीन सौ
ग्रंथ।
कितने साल का था उसमें से इधर ग्रंथ मिला
इधर मंदिर बनाया.
इधर मंदिर बनाया, मग फिर इधर से
मंदिर और यहाँ दो दोनों
वही तिकडे घेऊन चाल,
उधर जाने का ना।
उधर उधर घेऊन जाणे.
भी जाने का।
ਠੀਕ ਠੀਕ ਠੀਕ।
बात करने की कर लो। यह ग्रंथ था, यहाँ से उधर लेके गए ना तुम्हारे गुरुद्वारे में।
ਠੀਕ ਜੀ। ਇਹ ਜਿਹੜਾ ਕਮਰਾ ਦੇਖ ਰਹੇ ਹੋ ਆਪ ਜੀ, ਇਹ ਜਿਹੜਾ ਕਮਰਾ ਦੇਖ ਰਹੇ ਹੋ, ਇਸ ਕਮਰੇ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਸੀ ਜੀ। ਇੱਕ ਹੋਰ ਬੜੀ ਕਮਾਲ ਦੀ ਮੈਂ ਆਪ ਜੀ ਨੂੰ ਚੀਜ਼ ਦਿਖਾਣਾ ਜੀ, ਤੇ ਖੁੱਲਤਾ ਨਹੀਂ ਜੀ।
नहीं।
ਤੇ ਉਹ ਅੰਦਰ ਗੁਰੂ ਸਾਹਿਬ ਜੀ ਦੀ ਤਸਵੀਰਾਂ ਨੇ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰਾਂ ਵੀ ਇੱਥੇ ਲੱਗੀਆਂ ਹੋਈਆਂ ਨੇ। ਦੇਖੋ ਕਿੱਥੇ ਕਿੱਥੇ ਤੱਕ ਪਹੁੰਚ ਗਏ ਸੰਤ ਗਿਆਨੀ ਜੀ। ਸੋ ਇਹ ਉਹ ਰੂਮ ਹੈ ਜੀ, ਇਸ ਕਮਰੇ ਦੇ ਅੱਜ ਤੁਸੀਂ ਹਾਲਾਤ ਦੇਖ ਰਹੇ ਹੋ। ਇਸ ਕਮਰੇ ਦੇ ਅੰਦਰ ਸੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਉੱਪਰ ਚਾਨਣੀ ਲੱਗੀ ਹੋਈ ਹੈ ਜੀ। ਤੇ waheguru. इसकी इसकी भी सेवा होने वाली है ना जी?
हाँ जी।
कब करवा रहे हैं? अगर वो अच्छा सुंदर बनाना तो मुझे बोल दीजिए, मैं जितना सेवा लगती है मैं लगा सकता हूँ।
हाँ,
हाँ जी, कोई दिक्कत नहीं, फिर करेंगे, बनाएंगे।
ठीक है, हाँ, इसको अच्छा अंदर से जो बनता है।
हाँ। हाँ जी, आपका नंबर कार्ड है तो।
हाँ, मेरा नंबर है।
हाँ।
आप थोड़ा सा बताएंगे इसके बारे में, यहाँ पे कितने साल तक granth साहिब?
मैं तो यहाँ यहाँ का नहीं हूँ, ले- बाहर का हूँ, लेकिन थोड़ा थोड़ा बहुत बता सकता है ये बाबा जी बता।
ये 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 बाबा।
ग्रंथ कधीचा काय माहीत नाही आम्हाला, फार जुना आहे, काय माहीत नाही तो आता कधी आला काय असं. पूर्वीचं काय काही रेकॉर्ड नाही, पूर्वीचं काही रेकॉर्ड नाही काही.
जब ये जो गुरु साहिबा का जो ग्रंथ है वो फार पुराना है, जो बाबा जी के पहले से ही है। बाबा जी के पहले जो संत थे यहाँ के वारकरी संप्रदाय के, उनका नाम था चंद्रकांत दास जी महाराज जी, वो थे, उन्होंने उनकी सेवा की। बाद में बाबा जी आए, बाबा जी ने सेवा की और बाबा जी के समय में ही बाबा जी ने बता दिया कि ये ये ग्रंथ जो है वो हमारे सिख समुदाय का है और संत गुरु गुरु गोविंद सिंह का जी का है। ये जो है तो आपके ये आपके लोग है सब सर, सरदार जी को बुला लिया बाबा जी ने और बाद में उनको बोल दिया, यहाँ से वो ले उधर लेके जा रहे थे। बाबा जी बोले इधर से लेके मत जाओ, क्योंकि ये गांव में उनकी सेवा हुई, इधर ही सेवा होने होनी चाहिए। तो फिर मंग आपके जो लोग हैं उन्होंने यही गुरुद्वारा बना दिया और ग्रंथ वही भी है। बाबा जी ने स्कैन करके उनको दे दिया, लेकिन जो पुराना है वो अंदर ही है।
हाँ, अंदर ही है।
इथं फक्त इथं फक्त तिथं थोडी जागा आहे फक्त ग्रंथ घेऊन जायला.
जागा ठेवलेली वो ये ये जगह है, यहीं पे था, बहुत दिन से था, आ, हजारों साल से पहले होगा।
तीन सौ साल, चार सौ साल से पहले था।
हाँ, तीन सौ तीन सौ अच्छा।
तो इसकी अगर इसको अच्छे अच्छे तरीके से बनाना हो, अंदर से सफाई करनी हो, तो आप मेरा नंबर लिख लीजिएगा।
हा, काही चांगलं तिथं जर व्यवस्थित करायचं असेल
है।
हां, काय वर जाते ग्रंथ काय करायचं?
तर आम्ही करून देतो म्हणते। नाही नाही, तिथं जागा ती जिथं होता ग्रंथ म्हणजे त्याला काही फरचे वगैरे काही व्यवस्थित करायचं असेल मग नाही, अजून करायचं असेल तर ते म्हणते
हां, करेल व्यवस्थित करेल.
त्यांना अजून करायचं ते म्हणते.
असं तर मग आम्ही करून देऊ असं त्यांचं म्हणणं आहे.
ठीक आहे, करा, काय करतं ते.
ਠੀਕ
बाबा जी बोल रहे आपके तरह से इतना आपके जैसे कर लो,
ਠੀਕ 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 ਠੀਕ
जैसा बनाना है आप बना दो।
ਠੀਕ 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 ਹੈ,
त्यांना जेव्हा ध्यानाला येईल तेव्हा
हाँ हाँ, जब को आप भगवान जब आपको समय देगा तब
हां.
ਠੀਕ ਜੀ, ਜਰੂਰ ਜਰੂਰ ਜੀ।
आके बना दो।
उघडत नाही का ते म्हणते.
हा, ती किल्ली जवळ आहे, तिकडे आहे ना.
हा हा, त्यांनी मला मळ्यातून आणले.
चावी तिकडे आहे ना.
असं.
हा, मी येतो रस्ता ना बैठो.
हं.
त्याच्याकरता मला अरे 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 अरे
ਅੱਛਾ ਦਾਦਾ, ਆ ਦਾਦਾ ਨੇ ਦਰਸ਼ਨ ਕਰਾਏ ਜੀ ਸਾਨੂੰ। ਤੇ ਦਾਦਾ जेवण झाला काय?
नहीं, अभी खाना भरा नहीं, खेत में से आए.
खेत में से आए?
हाँ, अब ये घर है, चाय पी लो.
नहीं, आम्ही आम्ही अभी गाँव जाते।
जब आएंगे ना, जब लेके जाएंगे घर पे.
ਜਰੂਰ ਜਰੂਰ ਜੀ। ਸੋ ਸੰਗਤ ਜੀ, ਹੁਣ ਅਸੀਂ ਚੱਲਦੇ ਹਾਂ। ਬਾਪੂ ਜੀ ਨੇ ਸਾਨੂੰ ਦਰਸ਼ਨ ਕਰਾਏ ਤੇ ਤਕਰੀਬਨ ਰਾਤ ਦੇ ਨੌ ਦਸ ਵੱਜ ਚੁੱਕੇ ਨੇ ਔਰ ਇੱਥੋਂ ਅਸੀਂ ਘੱਟੋ ਘੱਟ ਡੇਢ ਦੋ ਘੰਟੇ ਦਾ ਰਸਤਾ ਹੈ, ਰਾਤ ਨੂੰ ਸਫ਼ਰ ਜਿਹੜਾ ਔਖਾ ਹੈ। ਚੱਲਦੇ ਹਾਂ ਜੀ ਕਿਸੇ ਅਗਲੀ ਮੰਜ਼ਿਲ ਤੇ ਦਰਸ਼ਨ ਕਰਾਉਣ ਦੇ ਲਈ, ਖੋਏ ਹੋਏ ਸਥਾਨਾਂ ਦੇ, ਗੁੰਮ ਹੋਏ ਸਥਾਨਾਂ ਦੇ, ਜਿੱਥੇ ਸਥਾਨਾਂ ਤੇ ਕੋਈ ਨਹੀਂ ਪਹੁੰਚ ਸਕਦਾ ਉੱਥੇ ਪਹੁੰਚੇਗੀ ਖੋਜ ਵਿਚਾਰ ਟੀਮ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਓਕੇ ਬਾਏ।